ਇੱਕ ਅਸੀਂ ਟੀਫਨ ਪਿੱਛੇ ਦਿਖਾਇਆ ਸੀ ਜੀ, ਮਿਲਟਨ ਕੰਪਨੀ ਦਾ ਟੀਫਨ ਲੈ ਕੇ ਆਏ ਆ, ਫੋਰਥ ਲੇਅਰ ਵਾਲਾ। 6 ਮੰਥ ਦੀ ਗਾਰੰਟੀ, ਸੌਰੀ, 1 ਸਾਲ ਦੀ ਇਹਦੀ ਗਾਰੰਟੀ ਰਹੇਗੀ ਜੀ। ਇਹਦੇ 'ਚ ਭਾਜੀ 5 ਮਿੰਟ ਦੇ ਵਿੱਚ ਵਿੱਚ ਰੋਟੀ ਤਾਰ ਲਗਾਣੀ ਹੈ, ਆਪਣੇ ਆਪ ਗਰਮ ਹੋ ਜਾਏਗੀ।
ਕਿੰਨੇ ਦਾ? ਅੱਛਾ, ਨਾਲ ਚਾਰਜ ਵਾਂਗੂ।
ਚਾਰਜਰ ਵਾਂਗੂ। ਇਹ ਮੈਂ ਦਿਖਾਣਾ, ਇੱਕ ਆਪਣੇ ਕੋਲ ਮਾਈਕ ਆ ਗਏ ਹੋਏ ਨੇ, 250 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ। Hello hello, mic testing 1 2 3। ਚਿੜੀਆਂ ਤੁਹਾਨੂੰ ਪਿੱਛੇ ਦਿਖਾਈਆਂ ਸੀ, ਇੰਪੋਰਟਡ ਚਿੜੀਆਂ ਆਈਆਂ ਨੇ ਆਪਣੇ ਕੋਲ ਬੜੀਆ ਵਧੀਆ, 350 ਰੁਪਏ 'ਚ।
ਇਹ ਜੋ ਬੋਲੋਗੇ ਉਹੀ ਬੋਲਦੀਆਂ ਨੇ?
ਇਹ ਪਿੱਛੇ ਵੀ ਅਸੀਂ ਵੀਡੀਓ ਪਾਈ ਸੀ, ਉੱਦਾਂ ਵੀ ਬੋਲਦੀਆਂ ਨੇ, ਇਹਨਾਂ ਦਾ ਆਪਣਾ ਵੀ ਮਿਊਜ਼ਿਕ ਚੱਲਦਾ।
ਅੱਛਾ।
ਇਹ ਲਗਾਤਾਰ ਇਹ ਚੱਲਦੀਆਂ ਰਹਿਣੀਆਂ ਨੇ ਜੀ। ਇਹ ਪਹਿਲੇ ਅਸੀਂ ਇੰਡੀਅਨ ਦਿਖਾਈ ਸੀ, ਇਹ ਇੰਪੋਰਟਡ ਆਈ ਹੈ ਆਪਣੇ ਕੋਲ।
ਅੱਛਾ, ਜੋ ਬੋਲੋਗੇ ਉਹ ਬੋਲਦੀਆਂ ਨੇ।
ਹਾਂਜੀ, ਇਹ ਆਪਣੇ ਕੋਲ ਰਹੇਗੀ ਸਿਰਫ ਔਰ ਸਿਰਫ 350 ਰੁਪਏ ਦੀ। ਇੱਕ ਆਪਣੇ ਕੋਲ ਨਾ ਸਟੈਨਲੀ ਦੇ ਮੱਗ ਆਏ ਨੇ ਬੜੇ ਵਧੀਆ। ਇਹ ਤੁਸੀਂ ਆਨਲਾਈਨ ਪ੍ਰਾਈਸ ਇਹਨਾਂ ਦਾ ਸਰਚ ਕਰ ਲਿਓ। ਆਹ ਦੇਖੋ, ਸਪੈਸ਼ਲ ਉੱਪਰ ਮਾਰਕਾ ਦਿੱਤਾ ਹੋਇਆ ਸਟੈਨਲੀ ਦਾ।
ਓਕੇ।
ਨਾਲ ਇਹਦੇ ਤੁਹਾਨੂੰ ਬਟਰਫਲਾਈ ਵਾਲੀ ਸਟ੍ਰੋਕ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਤੇ ਦਰਸ਼ਨ ਹਲਵਾਈ ਦੇ ਨੇੜੇ ਬਾਬੇ ਨਾਨਕ ਦੀ ਹੱਟੀ ਤੇ। ਤੁਹਾਨੂੰ ਪਹਿਲਾਂ ਵੀ ਆਪਾਂ ਇਲੈਕਟ੍ਰੋਨਿਕ ਸਮਾਨ ਦੀ ਵੀਡੀਓ ਪਾਉਂਦੇ ਹੁੰਦੇ ਆ ਤੇ ਅੱਜ ਬਾਈ ਕੋਲ ਨਵਾਂ ਆਇਆ ਹੋਰ ਸਮਾਨ ਤੇ ਰੇਟ ਘੱਟ ਹੁੰਦੇ ਬਾਈ ਤੇ ਵਧੀਆ ਗਾਰੰਟੀ ਹੋਊ ਪੂਰੀ। ਆਜੋ, ਵੀਡੀਓ ਨਾਲ ਬਣੇ ਰਹੋ ਜੀ।
ਆ ਚਿੜੀਆਂ ਤੁਹਾਨੂੰ ਪਿੱਛੇ ਦਿਖਾਈਆਂ ਸੀ, ਇੰਪੋਰਟਡ ਚਿੜੀਆਂ ਆਈਆਂ ਨੇ ਆਪਣੇ ਕੋਲ ਬੜੀਆ ਵਧੀਆ, 350 ਰੁਪਏ 'ਚ।
ਇਹ ਜੋ ਬੋਲੋਗੇ ਉਹੀ ਬੋਲਦੀਆਂ ਨੇ?
ਇਹ ਪਿੱਛੇ ਵੀ ਅਸੀਂ ਵੀਡੀਓ ਪਾਈ ਸੀ, ਉੱਦਾਂ ਵੀ ਬੋਲਦੀਆਂ ਨੇ, ਇਹਨਾਂ ਦਾ ਆਪਣਾ ਵੀ ਮਿਊਜ਼ਿਕ ਚੱਲਦਾ।
ਅੱਛਾ।
ਇਹ ਲਗਾਤਾਰ ਇਹ ਚੱਲਦੀਆਂ ਰਹਿਣੀਆਂ ਨੇ ਜੀ। ਇਹ ਪਹਿਲੇ ਅਸੀਂ ਇੰਡੀਅਨ ਦਿਖਾਈ ਸੀ, ਇਹ ਇੰਪੋਰਟਡ ਆਈ ਹੈ ਆਪਣੇ ਕੋਲ।
ਅੱਛਾ, ਜੋ ਬੋਲੋਗੇ ਉਹ ਬੋਲਦੀਆਂ ਨੇ।
ਹਾਂਜੀ, ਇਹ ਆਪਣੇ ਕੋਲ ਰਹੇਗੀ ਸਿਰਫ ਔਰ ਸਿਰਫ 350 ਰੁਪਏ ਦੀ। ਅੱਗੇ ਆ ਜਾਓ, ਮੈਂ ਤੁਹਾਨੂੰ ਲਬੂਬੂ ਡੋਲ ਵਿਖਾ ਚੁੱਕਿਆ। ਇੱਕ ਆਪਣੇ ਕੋਲ ਨਾ ਸਟੈਨਲੀ ਦੇ ਮੱਗ ਆਏ ਨੇ ਬੜੇ ਵਧੀਆ। ਇਹ ਤੁਸੀਂ ਆਨਲਾਈਨ ਪ੍ਰਾਈਸ ਇਹਨਾਂ ਦਾ ਸਰਚ ਕਰ ਲਿਓ। ਆਹ ਦੇਖੋ, ਸਪੈਸ਼ਲ ਉੱਪਰ ਮਾਰਕਾ ਦਿੱਤਾ ਹੋਇਆ ਸਟੈਨਲੀ ਦਾ।
ਓਕੇ।
ਨਾਲ ਇਹਦੇ ਤੁਹਾਨੂੰ ਬਟਰਫਲਾਈ ਵਾਲੀ ਸਟ੍ਰੋਕ ਮਿਲੇਗੀ। 1550 ਰੁਪਏ ਮੱਗ ਦਾ ਪ੍ਰਾਈਸ ਰਹੇਗਾ। 20 ਘੰਟੇ ਠੰਡਾ ਤੇ 12 ਘੰਟੇ ਗਰਮ ਰਹੇਗਾ ਜੀ।
ਓਕੇ।
ਇਹਦੇ ਵਿੱਚ ਆਪਣੇ ਕੋਲ 4 ਕਲਰ ਅਵੇਲੇਬਲ ਹੋ ਚੁੱਕੇ ਨੇ।
ਕਿੰਨੇ ਦਾ ਇਹ?
ਹੈਵੀ ਸਟੇਨਲੈਸ ਸਟੀਲ ਦਾ 1550 ਰੁਪਏ ਦਾ ਜੀ।
ਓਕੇ।
ਇਹ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਆਈਟਮਾਂ ਨੇ। ਅੱਗੇ ਆ ਜਾਓ, ਤੁਹਾਨੂੰ ਮੈਂ ਹੋਰ ਆਈਟਮਾਂ ਦਿਖਾਉਣਾ। ਇੱਕ ਆਪਣੇ ਕੋਲ ਮਾਈਕ ਆ ਗਏ ਹੋਏ ਨੇ, 250 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਸਟਾਰਟਿੰਗ ਪ੍ਰਾਈਸ। ਉਸ ਤੋਂ ਬਾਅਦ ਰੇਂਜ ਵੱਧਦੀ ਜਾਏਗੀ, ਗਾਰੰਟੀ ਵਾਲੇ ਵੀ ਆਪਣੇ ਕੋਲ ਆ ਜਾਣਗੇ ਜੀ। Hello hello, mic testing 1 2 3। ਇਹ 250 ਰੁਪਏ ਤੋਂ ਆਪਣੇ ਕੋਲ ਸ਼ੁਰੂ ਹੋ ਜਾਂਦੇ ਨੇ ਮਾਈਕ ਜੀ।
ਓਕੇ ਬਾਈ, ਨਾਲ ਸਪੀਕਰ ਆ ਨਾ?
ਨਾਲ ਸਪੀਕਰ, ਇਹ ਬਲੂਟੁੱਥ ਨਾਲ ਅਟੈਚ ਕਰੋ। ਆਹ ਦੇਖੋ ਕਲੈਰਿਟੀ ਕਿੱਡੀ ਵਧੀਆ, ਬੜੀ ਸੋਹਣੀ ਲੁੱਕ ਚ ਤਿਆਰ ਕੀਤਾ ਹੋਇਆ। ਓਡ ਕੰਪਨੀ ਦਾ, 5 ਘੰਟੇ ਬੈਟਰੀ ਬੈਕਅਪ ਰਹੇਗਾ ਗਾਰੰਟੀ ਦੇ ਨਾਲ।
ਓਕੇ ਬਾਈ।
ਇੱਕ ਅਸੀਂ ਬੱਚਿਆਂ ਦੇ ਟੋਇਜ਼, ਇੱਕ ਇਹਦੇ ਚ ਇੱਕ ਹੋਰ ਮਾਡਲ ਹੈ। ਆਹ ਦੇਖੋ ਕਿੱਡਾ ਪਿਆਰਾ ਗੋਲਡਨ ਮਾਡਲ। ਇਹ ਜਿਹੜੇ ਆਪਣੇ ਦੁਕਾਨਦਾਰ ਭਰਾ ਨੇ, ਦੁਕਾਨ ਉੱਤੇ ਰੱਖੋ ਖਾਂ, ਬਹੁਤ ਪਿਆਰਾ ਮਾਡਲ ਹੈ।
ਹਾਂਜੀ।
ਨਾ ਗੋਲਡਨ ਕਲਰ ਜਾਣਾ ਇਹਦਾ ਕਿਤੇ। ਇਹਦਾ ਵੀ ਤੁਹਾਨੂੰ ਸਾਊਂਡ ਕੁਆਲਿਟੀ ਸੁਣਾਨਾ ਵਾ। Hello hello, mic testing 1 2 3।
ਅੱਗੇ ਭਾਜੀ ਬਹੁਤ ਆਈਟਮਾਂ ਆ ਰਹੀਆਂ ਨੇ ਨਾ ਆਪਣੇ ਕੋਲ, ਜੋ ਜੋ ਟ੍ਰੈਂਡਿੰਗ ਚੱਲ ਰਹੀਆਂ, ਸਾਰੀਆਂ ਆਈਟਮਾਂ ਆਪਣੀ ਸ਼ਾਪ ਤੇ ਲੈ ਕੇ ਆਵਾਂਗੇ ਅਸੀਂ। ਆਹ ਦੇਖੋ, ਇੱਕ ਬੱਚਿਆਂ ਲਈ ਟੋਇਜ਼ ਲੈ ਕੇ ਆਏ ਆ, ਬੜਾ ਵਧੀਆ, ਸਿਰਫ ਔਰ ਸਿਰਫ 550 ਰੁਪਏ ਦਾ। ਇਹ ਪੂਰਾ ਸੈੱਟ ਰਹੇਗਾ ਬੱਚਿਆਂ ਦੇ ਨਾਲ, ਇਹ ਗੋਲੀਆਂ ਮਿਲਣਗੀਆਂ, ਇਹ ਚੱਲਦੀਆਂ ਵੀ ਨੇ ਜੀ ਪ੍ਰੋਪਰ।
ਓਕੇ।
ਇਹ ਨਾਲ ਪੂਰਾ ਸੈੱਟ ਬੱਚਿਆਂ ਨੂੰ ਖੇਡਣ ਵਾਸਤੇ ਮਿਲੇਗਾ, ਸਿਰਫ 550 ਰੁਪਏ ਦਾ ਜੀ।
ਓਕੇ ਭਾਜੀ।
ਇੱਕ ਅਸੀਂ ਟੀਫਨ ਪਿੱਛੇ ਦਿਖਾਇਆ ਸੀ ਜੀ, ਮਿਲਟਨ ਕੰਪਨੀ ਦਾ ਟੀਫਨ ਲੈ ਕੇ ਆਏ ਆ, ਫੋਰਥ ਲੇਅਰ ਵਾਲਾ, 6 ਮੰਥ ਦੀ ਗਾਰੰਟੀ, ਸੌਰੀ, 1 ਸਾਲ ਦੀ ਇਹਦੀ ਗਾਰੰਟੀ ਰਹੇਗੀ ਜੀ। ਮਿਲਟਨ ਕੰਪਨੀ, ਪਿੱਛੋਂ ਦੀ ਕੰਪਨੀ ਵੱਲੋਂ ਹੀ ਇਹਦੀ ਗਾਰੰਟੀ ਆਂਦੀ ਏ। ਫੋਰਥ ਲੇਅਰ ਵਾਲਾ ਟੀਫਨ ਰਹੇਗਾ। ਇਹਦੇ 'ਚ ਭਾਜੀ 5 ਮਿੰਟ ਦੇ ਵਿੱਚ ਵਿੱਚ ਰੋਟੀ ਤਾਰ ਲਗਾਣੀ ਹੈ, ਆਪਣੇ ਆਪ ਗਰਮ ਹੋ ਜਾਏਗੀ।
ਅੱਛਾ, ਨਾਲ ਚਾਰਜ ਵਾਂਗੂ।
ਚਾਰਜਰ ਵਾਂਗੂ। ਇਹ ਅਸੀਂ ਦਵਾਂਗੇ ਤੁਹਾਨੂੰ 1550 ਰੁਪਏ ਦੇ ਵਿੱਚ, 1 ਸਾਲ ਦੀ ਗਾਰੰਟੀ ਏ ਇਹਦੀ ਸਰਵਿਸ ਸੈਂਟਰ ਦੀ, ਮਿਲਟਨ ਦੀ।
ਓਕੇ ਬਾਈ।
ਆਪਣਾ ਐਡਰੈਸ ਤੁਹਾਨੂੰ ਪਤਾ ਹੀ ਹੈ, ਫੀਲਡਗੰਜ 16 ਨੰਬਰ ਕੂਚਾ, ਦਰਸ਼ਨ ਹਲਵਾਈ ਚੌਂਕ, ਬਾਬੇ ਨਾਨਕ ਦੀ ਹੱਟੀ। ਮੋਬਾਈਲ ਨੰਬਰ ਹੈਗਾ ਜੀ 99154 11688, 9877922520। ਜਿਨ੍ਹਾਂ ਭਰਾਵਾਂ ਨੇ ਆਰਡਰ ਕਰਵਾਉਣਾ ਵੇ, ਉਹ ਆਪਣੇ WhatsApp ਉੱਤੇ ਸਕਰੀਨਸ਼ਾਟ ਪਾ ਦਿਓ ਖਾਂ, ਉਹਨਾਂ ਦੇ ਘਰੇ ਪਹੁੰਚਦਾ ਕਰ ਦਾਂਗੇ। ਡਿਲੀਵਰੀ ਚਾਰਜ ਸਿਰਫ 50 ਰੁਪਏ ਕਰ ਦਿੱਤਾ ਅਸੀਂ।
ਓਕੇ ਭਾਜੀ।
ਓਕੇ ਭਾਜੀ।